ਲੁਧਿਆਣੇ ਤੋਂ ਆਮ ਆਦਮੀ ਪਾਰਟੀ ਦੇ MLA ਦਲਜੀਤ ਸਿੰਘ ਗਰੇਵਾਲ ਭੋਲੇ ਦੇ ਵੱਲੋਂ ਇੱਕ ਕਮਿਊਨਿਟੀ ਸੈਂਟਰ ਦਾ ਉਦਘਾਟਨ ਕੀਤਾ ਗਿਆ। ਉਹਨਾਂ ਨੇ ਦੱਸਿਆ ਕਿਸ ਤਰ੍ਹਾਂ ਇਹ ਕਮਿਊਨਿਟੀ ਸੈਂਟਰ ਗਰੀਬ ਲੋਕਾਂ ਲਈ ਸਹਾਇਕ ਬਣੇਗਾ, ਮਦਦਗਾਰ ਰਹੇਗਾ। ਤੁਸੀਂ ਵੀ ਦੇਖੋ ਤਸਵੀਰਾਂ।
ਤੇ ਅੱਜ ਵਿਧਾਨ ਸਭਾ ਹਲਕਾ ਪੂਰਬੀ 'ਚ ਜਿਹੜਾ ਡੈਰੀ ਕੰਪਲੈਕਸ ਆ, ਇੰਪਰੂਵਮੈਂਟ ਟਰਸਟ ਦਾ ਏਰੀਆ ਪੈਂਦਾ, ਇਹਦੇ 'ਚ ਅੱਜ ਕਮਿਊਨਟੀ ਸੈਂਟਰ ਲੋਕਾਂ ਦੇ ਸਪੁਰਦ ਕੀਤਾ ਵਾ ਤੇ ਬਹੁਤ ਬਹੁਤ ਵਧਾਈ ਦਿੰਦਾ ਔਰ ਧੰਨਵਾਦ ਕਰਦਾ ਸਾਰੀ ਹੀ ਸੰਗਤ ਦਾ ਤੇ ਸਾਡੇ ਮੁੱਖ ਮੰਤਰੀ ਮਾਨ ਸਾਹਿਬ ਦਾ, ਜਿਨ੍ਹਾਂ ਦੇ ਯਤਨਾਂ ਸਦਕਾ ਅੱਜ ਪੰਜਾਬ 'ਚ ਹਰ ਗਲੀ ਹਰ ਮੁਹੱਲੇ ਕੰਮ ਚੱਲ ਰਹੇ ਨੇ। ਔਰ ਇਹ ਜਿਹੜਾ ਕਮਿਊਨਟੀ ਸੈਂਟਰ ਬਣਿਆ ਇੰਪਰੂਵਮੈਂਟ ਟਰਸਟ ਦੀ ਜਗ੍ਹਾ ਦੇ ਵਿੱਚੋਂ ਬਣਿਆ, ਤਕਰੀਬਨ ਪੰਜ ਸੌ ਗਜ ਦੇ ਵਿੱਚ ਜਿਹੜਾ ਹਾਲ ਬਣਿਆ ਤੇ ਨਾਲ ਰੂਮ ਬਣੇ ਨੇ ਤੇ ਨਾਲ ਵਿਹੜਾ, ਤੇ ਇਹਦੇ ਨਾਲ ਕਾਫੀ ਹੱਦ ਤੱਕ ਲੋਕਾਂ ਨੂੰ ਸਹੂਲਤ ਮਿਲੂਗੀ, ਕਿਉਂਕਿ ਜਿਵੇਂ ਕਿ ਵਿਆਹ ਸ਼ਾਦੀਆਂ ਵਾਸਤੇ, ਹੋਰ ਮਤਲਬ ਕਿ ਸਮਾਜਿਕ ਸਮਾਗਮਾਂ ਵਾਸਤੇ ਤੇ ਉਹਨਾਂ ਵਾਸਤੇ ਸਹੂਲਤ, ਕਿਉਂਕਿ ਇਸ ਏਰੀਏ ਦੇ ਨੇੜੇ ਤੇੜੇ ਕੋਈ ਇਸ ਤਰ੍ਹਾਂ ਦਾ ਨਹੀਂ ਸੀਗਾ।
ਗਰੀਬ ਲੋਕਾਂ ਨੂੰ ਬਹੁਤ ਸਹੂਲਤ ਮਿਲੂਗੀ।
ਬਹੁਤ ਬਹੁਤ ਜ਼ਿਆਦਾ ਸਹੂਲਤ ਮਿਲੂਗੀ। ਤੇ ਸਾਡੇ ਚੇਅਰਮੈਨ ਸਾਹਿਬ ਨੇ ਇੰਪਰੂਵਮੈਂਟ ਟਰਸਟ ਦੇ ਸਰਦਾਰ ਤਰਸੇਮ ਸਿੰਘ ਭਿੰਡਰ ਜੀ, ਤੇ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਇਹਨਾਂ ਨੇ ਵੀ ਕੋਈ ਕਮੀ ਨਹੀਂ ਛੱਡੀ, ਕਿਉਂਕਿ ਇਹਨਾਂ ਦਾ ਜਿਹੜਾ ਬਜਟ ਹੈ ਜਿੰਨਾ ਵੀ ਬਲਕਿ ਲੋੜ ਪੈਂਦੀ ਹੈ ਤੇ ਉਸੇ ਟਾਈਮ ਇਹ ਦੇਣ ਨੂੰ ਤਿਆਰ ਬੈਠੇ ਨੇ, ਤੇ ਬਹੁਤ ਬਹੁਤ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵਿਧਾਨ ਸਭਾ ਹਲਕਾ ਪੂਰਬੀ ਜਿਹੜੇ ਕੰਮ ਹੋਣ ਵਾਲੇ, ਜਿਵੇਂ ਕਿ ਇਹਦੇ ਸਾਹਮਣੇ ਹੀ ਇੱਕ ਜਿਹੜਾ ਸਕੂਲ ਹੈ, ਪਹਿਲਾਂ ਉਹ ਤਰਤਾਲੀ ਸੌ ਗਜ ਸੀ, ਹੁਣ ਉਹ ਤਕਰੀਬਨ ਉਣਾਹਠ ਸੌ ਗਜ ਉਣਾਹਠ ਸੌ ਗਜ ਦੇ ਵਿੱਚ ਤਿਆਰ ਹੋ ਰਿਹਾ ਵਾ, ਤੇ ਉਹ ਵੀ ਪ੍ਰੋਜੈਕਟ ਤਕਰੀਬਨ ਅੱਠ ਕਰੋੜ ਦੀ ਲਾਗਤ ਨਾਲ, ਇੱਕ ਕਰੋੜ ਉਹਦਾ ਸ਼ੁਰੂ ਹੋ ਗਿਆ, ਚਾਰ ਦੀਵਾਰੀ ਹੋ ਗਈ ਆ, ਤੇ ਉਸ ਤੋਂ ਬਾਅਦ ਅੱਠ ਕਰੋੜ ਰੁਪਈਆ ਹੋਰ ਲਾ ਕੇ ਇੱਕ ਸਕੂਲ ਆਫ ਐਮੀਨੈਂਸ ਜਿਵੇਂ ਪਹਿਲਾਂ ਬਣਿਆ ਵਾ ਉਸੇ ਤਰ੍ਹਾਂ ਦਾ ਹੀ ਇੱਕ ਹੋਰ ਬਣ ਜਾ ਰਿਹਾ ਵਾ।
ਇਹ ਕਿੰਨੀ ਲਾਗਤ ਨਾਲ ਬਣਿਆ ਜੀ?
ਇਹ ਸਵਾ ਦੋ ਕਰੋੜ ਦੀ ਲਾਗਤ ਨਾਲ ਇਹ ਜਿਹੜਾ ਸਾਰਾ ਤਿਆਰ ਹੋਇਆ ਵਾ, ਤੇ ਉਸ ਤੋਂ ਬਾਅਦ ਇਹ ਇੱਕ ਕਮੇਟੀ ਬਣਾ ਕੇ ਲੋਕਾਂ ਦੇ ਜਿੰਨੇ ਵੀ ਘੱਟ ਤੋਂ ਘੱਟ ਮਿਨੀਮਮ ਜਿਹੜਾ ਮਤਲਬ ਕਿ ਸਿਰਫ ਖਰਚਾ ਹੋਊਗਾ, ਖਰਚਾ ਲੈ ਕੇ ਲੋਕਾਂ ਨੂੰ ਸਪੁਰਦ ਕਰਾਂਗੇ ਤਾਂ ਕਿ ਲੋਕ ਇੱਥੇ ਆਪਣਾ ਮਤਲਬ ਕਿ ਕਰ ਮਤਲਬ ਕਿ ਸਮਾਗਮ ਕਰ ਸਕਣ।
ਲੋਕਾਂ ਵਾਸਤੇ ਅੱਜ ਚਾਲੂ ਹੋ ਗਿਆ ਲੋਕਾਂ ਵਾਸਤੇ।
ਬਿਲਕੁਲ ਬਿਲਕੁਲ ਜੀ, ਅੱਜ ਤੋਂ ਇਹ ਲੋਕਾਂ ਦੇ ਸਪੁਰਦ ਕਰ ਦਿੱਤਾ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਬਹੁਤ ਵੱਡੀ ਸਹੂਲਤ ਮਿਲੂ, ਕਿਉਂਕਿ ਇਹ ਏਰੀਆ ਸਾਰਾ ਲੇਬਰ ਏਰੀਆ ਵਾ, ਮਿਹਨਤਕਸ਼ ਲੋਕ ਰਹਿੰਦੇ ਨੇ। ਜੇ ਕੋਈ ਸਮਾਗਮ ਜਾਂ ਵਿਆਹ ਸ਼ਾਦੀ ਜਾਂ ਕੋਈ ਕਰਨਾ ਹੁੰਦਾ ਸੀਗਾ, ਵੱਡੇ ਵੱਡੇ ਪੈਲਸਾਂ ਜਾ ਕੇ ਵੱਡਾ ਖਰਚਾ ਹੁੰਦਾ ਸੀਗਾ। ਆਮ ਆਦਮੀ ਪਾਰਟੀ ਸਰਕਾਰ ਦਾ ਇੱਕੋ ਮਿਸ਼ਨ ਆ ਵੀ ਆਮ ਆਦਮੀ ਨੂੰ ਹਰ ਸਹੂਲਤ ਦੇਣੀ ਆ, ਆਮ ਆਦਮੀ ਦੀ ਹਰ ਮੁਸ਼ਕਲ ਦੂਰ ਕਰਨੀ ਆ। ਉਸੇ ਤਹਿਤ ਇਹ ਕਮਿਊਨਟੀ ਸੈਂਟਰ ਬਣਾ ਕੇ ਲੋਕਾਂ ਦੇ ਸਪੁਰਦ ਕੀਤਾ।
ਜਿਵੇਂ ਗਰੀਬ ਕੁੜੀ ਦਾ ਵਿਆਹ ਵੂ ਹੋ ਜਾਂਦਾ ਕਿਸੇ ਮੌਕੇ।
ਬਿਲਕੁਲ ਜੀ, ਤੁਹਾਨੂੰ ਦੱਸਿਆ ਵੀ ਇਹ ਏਰੀਆ ਸਾਰਾ ਲੇਬਰ ਏਰੀਆ ਵਾ, ਮਿਹਨਤਕਸ਼ ਲੋਕ ਰਹਿੰਦੇ ਨੇ, ਔਰ ਇੱਥੇ ਬਹੁਤ ਵੱਡਾ ਕੋਈ ਇੰਡਸਟਰੀਜ਼, ਬਹੁਤ ਵੱਡਾ ਕੋਈ ਕਹਿ ਸਕਦੇ ਕਾਰਖਾਨੇਦਾਰ ਨਹੀਂ ਹੈਗਾ, ਤੇ ਇਹਨਾਂ ਦੇ ਲੋਕਾਂ ਵਾਸਤੇ ਬਹੁਤ ਮੁਸ਼ਕਲ ਆਉਂਦੀ ਸੀ ਜਦੋਂ ਕੋਈ ਵਿਆਹ ਸ਼ਾਦੀ ਲੜਕੀਆਂ ਧੀਆਂ ਭੈਣਾਂ ਦੀ ਕਰਨੀ ਸੀ, ਜਾਂ ਕੋਈ ਸਮਾਜਿਕ ਸਮਾਗਮ ਕਰਨਾ ਸੀਗਾ, ਜਾਂ ਕੋਈ ਅਖੰਡ ਪਾਠ ਭੋਗ ਦਾ ਸਮਾਗਮ ਹੁੰਦਾ ਸੀਗਾ, ਉਹਦੇ ਵਾਸਤੇ ਮਤਲਬ ਕਿ ਵੱਡੇ ਵੱਡੇ ਪੈਲਸਾਂ ਜਾਣਾ ਪੈਂਦਾ ਸੀਗਾ ਔਰ ਵੱਡੀ ਰਕਮ ਦੇਣੀ ਪੈਂਦੀ ਸੀ। ਉਸ ਤੋਂ ਅੱਜ ਬਚਣਗੇ ਤੇ ਲੋਕਾਂ ਦਾ ਫਾਇਦਾ ਹੋਊਗਾ। ਤੇ ਮੈਂ ਫਿਰ ਪਹਿਲਾਂ ਕਹਿ ਕੇ ਹਟਿਆ ਵੀ ਆਮ ਆਦਮੀ ਪਾਰਟੀ ਦਾ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ ਉਹਦਾ ਇੱਕੋ ਮਿਸ਼ਨ ਆ ਵੀ ਹਰ ਆਮ ਆਦਮੀ ਦੀ ਮੁਸ਼ਕਲ ਦੂਰ ਕਰਨੀ, ਹਰ ਆਮ ਆਦਮੀ ਦੀ ਲੋੜ ਪੂਰੀ ਕਰਨੀ। ਔਰ ਇਸੇ ਤਹਿਤ ਅੱਜ ਵਿਧਾਨ ਸਭਾ ਹਲਕਾ ਪੂਰਬੀ ਦੇ ਵਿੱਚ ਆਮ ਆਦਮੀ ਕਲੀਨਿਕਾਂ ਨੌ ਬਣ ਚੁੱਕੀਆਂ ਨੇ ਤੇ ਪੰਜ ਹੋਰ ਬਣਨ ਨੂੰ ਤਿਆਰ ਨੇ, ਤੇ ਦੋ ਹਸਪੀਟਲ ਜਿਹੜੇ ਬ- ਬੰਦ ਪਏ ਸੀਗੇ, ਉਹ ਚਾਲੂ ਹੋ ਗਏ ਨੇ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਉੱਥੇ ਸਹੂਲਤ ਦਿੱਤੀ ਜਾਊਗੀ। ਔਰ ਇਸੇ ਤਰ੍ਹਾਂ ਸਕੂਲ ਆਫ ਐਮੀਨੈਂਸ ਬਣ ਚੁੱਕਿਆ ਵਾ, ਇੱਕ ਸਕੂਲ ਇਹ ਬਣਨ ਜਾ ਰਿਹਾ ਵਾ। ਇਸ ਤੋਂ ਇਲਾਵਾ ਦੋ ਸਕੂਲ, ਇੱਕ ਕੈਲਾਸ਼ ਨਗਰ ਰੋਡ ਤੇ ਤੇ ਇੱਕ ਟਿੱਬਾ ਰੋਡ ਤੇ, ਉਹ ਵੀ ਜਲਦੀ ਚਾਲੂ ਕਰ ਰਹੇ ਹਾਂ। ਹੁਣ
ਗਰੀਬ ਲੋਕਾਂ ਨੂੰ ਬਹੁਤ ਫਾਇਦਾ ਮਿਲੂਗਾ।
ਮੈਂ ਫਿਰ ਦੱਸ ਕੇ ਹਟਿਆ ਵੀ ਇੱਥੇ ਮਿਹਨਤਕਸ਼ ਲੋਕ, ਮਤਲਬ ਕਿ ਲੇਬਰ ਏਰੀਆ ਵਾ, ਸਵੇਰ ਤੋਂ ਸ਼ਾਮ ਤੱਕ ਮਿਹਨਤ ਕਰਕੇ ਰੋਟੀ ਖਾਣ ਵਾਲੇ ਨੇ, ਉਹਨਾਂ ਵਾਸਤੇ ਬਹੁਤ ਵੱਡੀ ਸਹੂਲਤ ਮਿਲੂਗੀ, ਉਹਨਾਂ ਨੂੰ ਬਹੁਤ ਵੱਡਾ ਫਾਇਦਾ ਮਿਲੂਗਾ।
ਸਭ ਤੋਂ ਪਹਿਲਾਂ ਤਾਂ ਵਧਾਈ ਦੇਵਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਵਿੱਚ ਹਲਕਾ ਈਸਟ ਦੇ MLA ਸਰਦਾਰ ਦਲਜੀਤ ਸਿੰਘ ਗਰੇਵਾਲ ਜੀ ਦੀ ਜੀ ਸੁਚੱਜੀ ਸੋਚ ਅਤੇ ਮਿਹਨਤਕਸ਼ ਜਿਹੜਾ ਕਦਮ ਹੈ, ਉਹਦੀ ਬਦੌਲਤ ਅੱਜ ਇਹ ਕਮਿਊਨਿਟੀ ਸੈਂਟਰ ਦਾ ਉਦਘਾਟਨ ਕੀਤਾ ਗਿਆ ਤੇ ਪਬਲਿਕ ਨੂੰ ਸਮਰਪਿਤ ਕੀਤਾ ਗਿਆ। ਜਿਵੇਂ ਦੱਸਿਆ ਗਰੇਵਾਲ ਸਾਹਿਬ ਨੇ, ਇਸ ਇਲਾਕੇ ਦੇ ਵਿੱਚ ਤਾਜਪੁਰ ਰੋਡ ਤੇ ਕੋਈ ਵੀ ਕਮਿਊਨਿਟੀ ਲਈ ਜਾਂ ਖਾਸ ਕਰਕੇ ਡੈਰੀ ਕਸ਼ ਜਿਹੜੇ ਲੋਕ ਨੇ, ਡੈਰੀ ਸਕੀਮ ਦੇ ਵਿੱਚ ਕਮਿਊਨਿਟੀ ਹਾਲ ਬਣਿਆ। ਇਨ ਪਬਲਿਕ ਨੂੰ ਬੜੀ ਲੋੜ ਸੀ ਇਹਦੀ, ਕਿਉਂ ਇਲਾਕੇ ਦੇ ਵਿੱਚ ਇਸ ਕਮਿਊਨਿਟੀ ਨੂੰ ਕੋਈ ਮੀਟਿੰਗ ਕਰਨੀ ਹੋਵੇ, ਕੋਈ ਆਪਣਾ ਪਰਿਵਾਰਕ ਸਮਾਜਿਕ ਕਰਨਾ ਹੋਵੇ, ਕੰਮ ਕਰਨਾ ਹੋਵੇ, ਤਾਂ ਉਹਦੇ ਲਈ ਜਗ੍ਹਾ ਦੀ ਲੋੜ ਸੀ। ਤੇ ਬੜਾ ਖੂਬਸੂਰਤ ਇਹ ਕਮਿਊਨਿਟੀ ਸੈਂਟਰ ਬਣਿਆ, ਜਿਹਦੇ 'ਚ ਗਾਰਡਨ ਏਰੀਆ ਵੀ ਆ, ਕੁਛ ਪਾਰਕਿੰਗ ਏਰੀਆ ਵੀ ਆ ਤੇ ਬਹੁਤ ਸੋਹਣੀ ਬਿਲਡਿੰਗ ਬਣ ਕੇ ਤਿਆਰ ਆ। ਪਬਲਿਕ ਨੂੰ ਸਮਰਪਿਤ ਕਰ ਦੇਣੀ ਆ, ਜਿਹੜਾ ਕਿ ਪੰਜਾਬ ਸਰਕਾਰ ਦਾ, ਆਮ ਆਦਮੀ ਪਾਰਟੀ ਦਾ ਮਿਸ਼ਨ ਆ ਵੀ ਹਰ ਗਲੀ ਦੇ ਵਿੱਚ, ਹਰ ਮੁਹੱਲੇ ਦੇ ਵਿੱਚ, ਹਰ ਪਿੰਡ ਦੇ ਵਿੱਚ, ਹਰ ਹਲਕੇ ਦੇ ਵਿੱਚ ਵਿਕਾਸ ਕਰਨਾ, ਤੇ ਉਹਦੇ ਜਿਹੜੇ ਯਤਨ ਯਤਨ ਨੇ ਆਰੰਭੇ ਨੇ।
ਕਿੰਨੇ ਗਜ 'ਚ ਬਣਿਆ ਇਹ?
ਤੇ ਇਹ ਤਕਰੀਬਨ ਪੰਜ ਸੌ ਗਜ ਦੇ ਵਿੱਚ ਬਿਲਡਿੰਗ ਤਿਆਰ ਆ ਤੇ ਬਾਕੀ ਗਾਰਡਨ ਏਰੀਆ, ਕੁਛ ਪਾਰਕਿੰਗ ਏਰੀਆ ਵਾ ਤੇ ਬਾਉਂਡਰੀ ਵਾਲ ਸਾਰਾ ਕੁਛ ਜਿਹੜਾ ਤਿਆਰ ਆ ਬਿਲਕੁਲ। ਉੱਪਰ ਰੂਮਸ ਨੇ।
ਕਿੰਨੀ ਲਾਗਤ ਲੱਗ ਗਈ ਹੁਣ? ਕਿੰਨੀ ਲਾਗਤ ਲੱਗੀ?
ਸਵਾ ਕੁ ਦੋ ਕਰੋੜ ਰੁਪਏ ਦੀ ਲਾਗਤ ਆ ਜਿਹਦੇ ਨਾਲ ਇਹ ਤਿਆਰ ਹੋ ਗਿਆ। MLA ਸਾਹਿਬ ਪੂਰਾ ਕਰਨ ਜਾ ਰਹੇ ਨੇ ਤੇ ਇਸ ਕਰਕੇ ਸਾਰੇ ਵਧਾਈ ਦੇ ਪਾਤਰ ਆ ਕਿ ਉਹਨਾਂ ਦੀ ਬਦੌਲਤ ਇਹ ਸਰਕਾਰ ਬਣੀ ਹੈ।
ਕੋਈ ਇਹ ਜਿਹੜਾ ਕਮਿਊਨਟੀ ਸੈਂਟਰ ਬਣਿਆ ਵਾ, ਅਸੀਂ MLA ਸਾਹਿਬ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਜਿਹੜੇ ਸਾਡੇ ਏਰੀਏ ਦੇ ਵਿੱਚ ਇਹ ਬਣਾਇਆ ਵਾ। ਇਹਦੇ ਵਿੱਚ ਕੋਈ ਵੀ ਜ਼ਰੂਰਤਮੰਦ ਆ ਸਕਦਾ ਵਾ, ਕੋਈ ਗਰੀਬ ਕੁੜੀਆਂ ਦਾ ਵਿਆਹ ਕਰਾਉਣਾ ਚਾਹਵੇ ਜਾਂ ਕੋਈ ਹੋਰ ਕੋਈ ਮੀਟਿੰਗ, ਸਰਕਾਰੀ ਮੀਟਿੰਗਾਂ ਕੋਈ ਵੀ ਹੋਣੀਆਂ ਹੋਣ, ਉਹਦੇ ਵਿੱਚ ਇਹ ਕੀਤਾ ਜਾ ਸਕਦਾ ਵਾ।
ਕੋਈ ਕਮੇਟੀ ਬਣੀ ਹੈ ਤੇ ਲੋਕ ਸੰਪਰਕ ਕਿਸ ਤਰ੍ਹਾਂ ਕਰਨ? ਕੋਈ ਹਰ ਪਰਮਾਨੈਂਟ ਬੰਦਾ ਬੈਠੇਗਾ ਜਾਂ ਕੋਈ ਕਮੇਟੀ ਬਣੇਗੀ?
ਹਾਂਜੀ ਹਾਂਜੀ ਭਾਈ, ਇੱਥੇ ਇੱਥੇ ਦੇ ਬੰਦੇ ਬੈਠਣਗੇ ਬਕਾਇਦਾ, ਇੱਥੇ ਦੇ ਨੰਬਰ ਬਾਹਰ ਨੰਬਰ ਲਿਖੇ ਜਾਣਗੇ ਕਿ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਵੀ ਕੋਈ ਜ਼ਰੂਰਤ ਹੈਗੀ ਹੈ ਤੇ ਯੂਜ਼ ਕਰ ਸਕਦੇ ਨੇ।
ਅੱਛਾ, ਕੀ ਚਾਰਜਿਸ ਕੀ ਹੋਣਗੇ ਕੁਛ ਅਜੇ?
ਅਜੇ ਭਾਈ ਚਾਰਜ ਅਜੇ ਨਵਾਂ ਬਣਿਆ ਵਾ, ਅਜੇ ਆਪਾਂ ਬੈਠ ਕੇ ਮੀਟਿੰਗ ਹੋਏਗੀ, ਉਸ ਤੋਂ ਬਾਅਦ ਪਤਾ ਲੱਗੇਗਾ ਕੀ ਸਿਸਟਮ।
ਅੱਛਾ, ਮੈਂਬਰ ਕੌਣ ਕੌਣ ਨੇ?
ਭਾਈ
ਮੈਂਬਰ ਦੀ ਕਮੇਟੀ ਲਿਸਟ ਆ ਗਈ ਕਿ ਹਜੇ ਬਣਨੀ ਹੈ?
ਅਜੇ ਅਜੇ ਬਣਨੀ ਹੈ ਜੀ, ਅਜੇ MLA ਸਾਹਿਬ ਨੇ ਸਾਰਾ ਅੱਜ ਹੀ ਓਪਨਿੰਗ ਕੀਤੀ ਹੈ। ਹੁਣ ਬਾਕੀ ਜਿਹੜੀ ਰਹਿੰਦ ਖੂੰਹਦ ਦਾ ਮਾੜੀ ਮੋਟੀ ਜਿਹੜੀ ਹੋਣ ਵਾਲਾ ਕੰਮ, ਉਹ ਵੀ ਕਰਵਾ ਕੇ ਫਿਰ ਇਹਦੀ ਕਮੇਟੀ ਬਣਾ ਕੇ ਸਿਸਟਮ ਬਣਾਵਾਂਗੇ।
ਬਾਕੀ ਹੋਰ ਇੱਦਾਂ ਦੀ ਅਪਡੇਟਸ ਲਈ ਜੁੜੇ ਰਹੋ Khabari Lal TV ਦੇ ਨਾਲ। ਧੰਨਵਾਦ।